ਮੋਹਿੰਦਰ ਭਗਤ ਦੇ ਬੇਟੇ ਮੇਰੇ ਨਾਲ ਨੇ, ਕਿਵੇਂ ਲੱਗ ਰਿਹਾ ਹੈਗਾ ਪਰਿਵਾਰ 'ਚ ਇੱਕ ਲੰਮੇ ਸਮੇਂ ਬਾਅਦ ਕੁਰਸੀ ਦੀ ਵਾਪਸੀ ਹੋ ਰਹੀ ਹੈ?
ਜੀ, ਬਹੁਤ ਖੁਸ਼ੀ ਦਾ ਪਲ ਹੈ ਪੂਰੇ ਪਰਿਵਾਰ ਲਈ, ਪੂਰੇ ਜਲੰਧਰ ਵੈਸਟ ਦੇ ਲੋਕਾਂ ਲਈ ਕਿ ਸੱਤ ਸਾਲ ਬਾਅਦ ਜਿੱਦਾਂ ਦਾ ਇੱਕ ਨੇਤਾ ਜਲੰਧਰ ਵੈਸਟ ਨੂੰ ਚਾਹੀਦਾ ਸੀ, ਉੱਦਾਂ ਦਾ ਨੇਤਾ ਜਨਤਾ ਨੇ ਆਪਣੇ ਲਈ ਚੁਣ ਲਿਆ। ਤੇ ਅਗਲੇ ਜਿਹੜੇ ਆਉਣ ਵਾਲੇ ਢਾਈ ਤਿੰਨ ਸਾਲ ਹੈਗੇ ਨੇ, ਉਹ ਮੋਹਿੰਦਰ ਭਗਤ ਜੀ ਦਿਨ ਰਾਤ ਇੱਕ ਕਰਕੇ ਜਲੰਧਰ ਵੈਸਟ ਦੀ ਨੁਹਾਰ ਬਦਲਣ 'ਚ ਕਰਨਗੇ ਜੀ।
ਖਾਸ ਤੌਰ ਤੇ ਪਹਿਲਾਂ ਇੱਕ ਦਾਦਾ ਦੀ ਕੁਰਸੀ ਦੇਖੀ ਹੋਏਗੀ ਜਦੋਂ ਕੈਬਨਿਟ ਮੰਤਰੀ ਦੇ ਤੌਰ ਤੇ ਕੰਮ ਕਰਦੇ ਸੀ, ਉਹਨੇ ਇੱਕ ਪਿਤਾ ਨੂੰ ਕੈਬਨਿਟ ਮੰਤਰੀ ਦੇ ਤੌਰ ਤੇ ਦੇਖਣ ਦੇ ਲਈ ਤਿਆਰ ਹੋ?
ਹਾਂਜੀ, ਚਲੋ ਹੁਣੇ ਐਮ ਐਲ ਏ ਦਾ ਰਿਜ਼ਲਟ ਅੱਜ ਆਇਆ ਆ, ਕੈਬਨਿਟ ਮਿਨਿਸਟਰੀ ਜਿਹੜੀ ਉਹ ਮਾਨ ਸਾਹਿਬ ਦਾ ਆਪਣਾ ਪ੍ਰੈਰੋਗੇਟਿਵ ਹੈ, ਉਹਨਾਂ ਨੇ ਡਿਸੀਜਨ ਲੈਣਾ ਆ। ਮਗਰ ਹਾਂਜੀ ਬਿਲਕੁਲ, ਜੇ ਦਾਦਾ ਜੀ ਜਿਹੜਾ ਸਿਆਸਤ ਦਾ ਐਕਸਪੀਰੀਅੰਸ ਹੈਗਾ ਦਾਦਾ ਜੀ ਤੋਂ ਪਿਤਾ ਜੀ ਨੂੰ ਮਿਲਿਆ ਤੇ ਉਹ ਪਰਿਵਾਰ 'ਚ ਉਹਦਾ ਫਾਇਦਾ ਤੇ ਹੁੰਦਾ ਹੀ ਆ। ਲੋਕਾਂ ਦੇ ਕੰਮ ਕਿੱਦਾਂ ਕਰਾਉਣੇ, ਕਿੱਦਾਂ ਮਿਨਿਸਟਰੀ ਨੂੰ ਅੱਛੇ ਤਰੀਕੇ ਨਾਲ ਚਲਾਉਣਾ ਜਾਂ ਐਮਐਲਏਸ਼ਿਪ ਨੂੰ ਚਲਾਉਣਾ, ਉਹਨਾਂ ਨੂੰ ਬਹੁਤ ਮਦਦ ਮਿਲਦੀ ਹੈ। ਮਗਰ ਇਹ ਜੋ ਫਤਵਾ ਆ, ਇਹ ਲੋਕਾਂ ਦਾ ਮੋਹਿੰਦਰ ਭਗਤ ਜੀ ਦੇ ਨਾਂ ਤੇ, ਆਮ ਆਦਮੀ ਪਾਰਟੀ ਦੇ ਕੰਮਾਂ ਦੇ ਨਾਂ ਤੇ, ਤੇ ਬਹੁਤ ਹੀ ਪੰਜਾਬ ਦੇ ਲੋਕਪ੍ਰਿਯ ਜਿਹੜੇ ਮੁੱਖ ਮੰਤਰੀ ਨੇ ਸਰਦਾਰ ਭਗਵੰਤ ਸਿੰਘ ਮਾਨ ਦੇ, ਜਿਹੜੇ ਉਹਨਾਂ ਨੇ ਢਾਈ ਸਾਲਾਂ ਵਿੱਚ ਕੰਮ ਕੀਤੇ ਨੇ, ਇਹ ਉਹਨਾਂ ਦੇ ਕੰਮਾਂ ਤੇ ਮੋਹਰ ਹੈ ਜੀ।
ਮੈਂ ਸਵੇਰ ਤੋਂ ਦੇਖ ਰਿਹਾ ਸੀ ਲੀਡ ਇੱਕ ਰਾਊਂਡ ਤੋਂ ਬਾਅਦ ਇੱਕ ਰਾਊਂਡ ਤੋਂ ਬਾਅਦ ਵੱਧ ਰਹੀ ਹੈ, ਕਿਤੇ ਵੀ ਲੀਡ ਘਟ ਨਹੀਂ ਰਹੀ। ਔਰ ਦੂਸਰੀ ਗੱਲ ਇਹ ਹੈ ਕਿ ਸ਼ੀਤਲ ਅੰਗੁਰਾਲ ਤੀਜੇ ਰਾਊਂਡ ਤੋਂ ਬਾਅਦ ਮੈਦਾਨ ਛੱਡ ਕੇ ਚਲੇ ਜਾਂਦੇ ਨੇਗੇ, ਕਾਂਗਰਸ ਵਾਲੇ ਅੱਠਵੇਂ ਰਾਊਂਡ ਤੋਂ ਬਾਅਦ ਮੈਦਾਨ ਛੱਡ ਕੇ ਚਲੇ ਗਏ, ਔਰ ਮੋਹਿੰਦਰ ਭਗਤ ਜੀ ਕਹਿੰਦੇ ਮੈਂ ਜਿੱਤ ਦਾ ਸਰਟੀਫਿਕੇਟ ਲੈ ਕੇ ਜਾਣਾ ਹੈ।
ਹਾਂਜੀ ਬਿਲਕੁਲ ਜੀ, ਅੱਜ ਜੋ ਲੋਕਾਂ ਨੇ ਫਤਵਾ ਦਿੱਤਾ ਹੈ ਉਹ ਇੱਕ ਇਤਿਹਾਸਿਕ ਜਿੱਤ ਵੱਲ ਜਾ ਰਿਹਾ ਆ ਤੇ ਆਪਾਂ ਬਿਲਕੁਲ ਇਹਦੀ ਉਮੀਦ ਨਹੀਂ ਕੀਤੀ। ਸਾਨੂੰ ਉਮੀਦ ਸੀ ਕਿ ਸਾਡੀ ਲੀਡ ਕੋਈ ਵੀਹ ਪੰਦਰਾਂ ਵੀਹ ਹਜ਼ਾਰ ਦੇ ਵਿੱਚ ਰਹਿ ਗਈ, ਮਗਰ ਹੁਣ ਜੋ ਦੇਖ ਰਿਹਾ ਇਹ ਮੋਰ ਦੈਨ ਪਚਵੰਜਾ ਪਰਸੈਂਟ ਜਿਹੜੀਆਂ ਵੋਟ ਮੈਨੂੰ ਲੱਗਦਾ ਆ ਜੋ ਟੋਟਲ ਪੋਲ ਹੋਈਆਂ ਉਹ ਮੋਹਿੰਦਰ ਭਗਤ ਜੀ ਨੂੰ ਪਈਆਂ ਆ। ਤੇ ਇਸ ਲਈ ਤੁਸੀਂ ਕਹਿ ਸਕਦੇ ਹੋ ਕਿ ਮੋਹਿੰਦਰ ਭਗਤ ਜੀ ਦੇ ਕੰਮਾਂ ਨੂੰ, ਪਾਰਟੀ ਦੇ ਕੰਮਾਂ ਨੂੰ, ਭਗਵਾਨ ਭਗਵੰਤ ਮਾਨ ਜੀ ਦੇ ਕੰਮਾਂ ਨੂੰ, ਸਾਰਿਆਂ ਦਾ ਇੰਪੈਕਟ ਹੋ ਕੇ ਇਹ ਇੰਨੀ ਵੱਡੀ ਜਿੱਤ ਵੱਲ ਜਾ ਰਹੇ ਆ।
ਜੇਕਰ ਲੀਡ ਨੂੰ ਦੇਖ ਲਿਆ ਜਾਵੇ ਨਾ, ਜੇਕਰ ਬਾਕੀ ਜਿੰਨੇ ਵੀ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਨੇ, ਚਾਹੇ ਕਾਂਗਰਸ ਤੋਂ ਹੈ, ਚਾਹੇ ਬੀਜੇਪੀ ਤੋਂ ਹੈ, ਚਾਹੇ ਅਕਾਲੀ ਦਲ ਤੋਂ ਹੈ, ਚਾਹੇ ਬੀਐਸਪੀ ਤੋਂ, ਚਾਹੇ ਆਜ਼ਾਦ ਉਮੀਦਵਾਰ ਹੈ, ਜੇਕਰ ਸਾਰੀਆਂ ਵੋਟਾਂ ਜੋੜ ਲਈਆਂ ਜਾਣ ਉਹ ਵੀ ਮੋਹਿੰਦਰ ਭਗਤ ਦੇ ਬਰਾਬਰ ਨਹੀਂ ਪਹੁੰਚ ਰਹੀਆਂ।
ਹਾਂਜੀ ਬਿਲਕੁਲ ਜੀ, ਇਹ ਇਹੀ ਤੇ ਹੁੰਦਾ ਲੋਕਾਂ ਦਾ ਮੈਂਡੇਟ ਕਿ ਲੋਕੀ ਲੋਕਤੰਤਰ ਹੈ, ਲੋਕੀ ਕਿਸੇ ਨੂੰ ਵੀ ਕੁਰਸੀ ਤੇ ਬਿਠਾ ਸਕਦੇ ਨੇ, ਕਿਸੇ ਕਿਸੇ ਨੂੰ ਵੀ ਕਦੀ ਵੀ ਕੁਰਸੀ ਤੋਂ ਲਾਹ ਸਕਦੇ ਨੇ। ਤੇ ਲੋਕਾਂ ਨੇ ਇੱਕ ਫੈਸਲਾ ਦਿੱਤਾ ਆ ਕਿ ਇੱਕ ਕਿ ਆਪਾਂ ਜੇ ਕਰ ਸਕਦੇ ਹਾਂ ਤੇ ਇੰਨੀ ਵੱਡੀ ਜਿੱਤ ਵੱਲ ਬੰਦੇ ਨੂੰ ਲੈ ਕੇ ਜਾ ਸਕਦੇ ਹਾਂ ਕਿ ਸਾਰੇ ਅਚੰਭਿਤ ਰਹਿ ਜਾਣ।
ਅੰਕੁਰ ਜੀ, ਅੱਜ ਖੁਸ਼ੀ ਜ਼ਰੂਰ ਹੋਏਗੀ ਪਰ ਜ਼ਿੰਮੇਵਾਰੀ ਹੁਣ ਮੋਢਿਆਂ ਤੇ ਵੱਧ ਗਈ ਹੈ, ਕਿਉਂਕਿ ਪਿਛਲੇ ਦੋ ਇਲੈਕਸ਼ਨਾਂ ਦੇ ਵਿੱਚ ਕਾਮਯਾਬੀ ਨਹੀਂ ਮਿਲੀ, ਪਰ ਜਿਹੜੀ ਇਸ ਇਲੈਕਸ਼ਨ ਦੀ ਕਾਮਯਾਬੀ ਹੈ ਇਸ ਨੇ ਤੁਹਾਡੀ ਜ਼ਿੰਮੇਵਾਰੀ ਪੰਜਾਬ ਲੈਵਲ ਤੇ ਕਰਤੀ ਹੈ ਹੁਣ।
ਹਾਂਜੀ ਬਿਲਕੁਲ ਜੀ, ਪੂਰੇ ਪੰਜਾਬ ਦੀ ਸਾਰੇ ਲੀਡਰਸ ਦੀ, ਪੂਰੇ ਵਰਲਡ ਦੇ ਲੀਡਰਸ ਦੀ ਨਜ਼ਰ ਸੀ ਇਸ ਬਾਈ ਇਲੈਕਸ਼ਨ ਤੇ, ਤੇ ਜਿਹੜੀ ਜ਼ਿੰਮੇਵਾਰੀ ਮਿਲੀ ਹੈ ਸਾਡਾ ਸੱਤਵਾਂ ਇਲੈਕਸ਼ਨ ਸੀ ਸਰ, ਸੱਤ ਇਲੈਕਸ਼ਨ ਆਪਾਂ ਲੜੇ ਆ, ਇਹ ਸੱਤਵਾਂ ਇਲੈਕਸ਼ਨ ਸੀ ਤੇ ਚਾਰ ਚੌਥਾ ਇਲੈਕਸ਼ਨ ਆਪਾਂ ਜਿੱਤਣ ਜਾ ਰਹੇ ਹਾਂ ਅੱਜ। ਬੜੀ ਖੁਸ਼ੀ ਦੀ ਗੱਲ ਹੈ ਕਿ ਇਹ ਐਕਸਪੀਰੀਅੰਸ ਹੁੰਦਾ ਆ ਕਿ ਸਮਾਜ ਸੇਵਾ ਜਿਹੜੀ ਹੁੰਦੀ ਹੈ, ਸਮਾਜ ਜਦੋਂ ਜਿਹੜੀ ਪਾਵਰ ਹੁੰਦੀ ਹੈ ਉਹ ਕਿਸੇ ਰਿਸਪੌਂਸੀਬਲ ਪਰਸਨ ਨੂੰ ਦਿੱਤ- ਬੰਦੇ ਨੂੰ ਦਿੱਤੀ ਜਾਵੇ ਨਾ, ਤਦ ਹੀ ਉਹ ਕੰਮ ਸਿਹਤ ਸਹੀ ਤਰੀਕੇ ਨਾਲ ਕਰ ਦਿੰਦਾ। ਤੁਸੀਂ ਦੇਖ ਹੀ ਲਿਆ ਕਿ ਇਰਰਿਸਪੌਂਸੀਬਲ ਬੰਦੇ ਨੂੰ ਪਾਵਰ ਦੇਣ ਦਾ ਨਤੀਜਾ ਕਿ ਦੋ ਸਾਲ 'ਚ ਹੀ ਹੱਥ ਖੜੇ ਕਰਕੇ ਭੱਜ ਗਿਆ, ਇਹਦੇ ਕਰਕੇ ਬਾਈ ਇਲੈਕਸ਼ਨ ਦਾ ਭਾਰ ਪਿਆ। ਇਸ ਲਈ ਇੱਕ ਸਹੀ ਨੇਤਾ, ਰਿਸਪੌਂਸੀਬਲ ਨੇਤਾ ਚੁਣਿਆ ਹੈ ਜਲੰਧਰ ਵੈਸਟ ਨੇ ਤੇ ਜਿਹੜੇ ਕੰਮ ਹੈ ਉਹ ਇਹੀ ਕਰਾ ਸਕਦੇ ਨੇ।
ਤੁਸੀਂ ਮਹਿੰਦਰ ਭਗਤ ਨਾਲ ਜਿਸ ਦਿਨ ਵੋਟ ਪਾਉਣ ਆਏ ਸੀ, ਤੁਹਾਡੇ ਯਾਦ ਹੋਏਗਾ, ਮੈਂ ਤੁਹਾਨੂੰ ਪੁੱਛਿਆ ਸੀ ਕਿ ਉਮੀਦਾਂ ਕੀ ਨੇ, ਐਮਐਲਏ ਕੋਈ ਵੀ ਜਿੱਤੇ। ਤਾਂ ਹੁਣ ਐਮਐਲਏ ਦੇ ਤੌਰ ਤੇ ਤੁਹਾਡੇ ਪਿਤਾ ਨੂੰ ਜ਼ਿੰਮੇਵਾਰੀ ਹੈ, ਇੱਕ ਪਿਤਾ ਦੇ ਤੌਰ ਤੇ ਕੀ ਉਮੀਦਾਂ ਨੇ, ਇੱਕ ਐਮਐਲਏ ਦੇ ਤੌਰ ਤੇ ਉਹਨਾਂ ਤੋਂ ਕੀ ਉਮੀਦਾਂ ਨੇ?
ਹਾਂ ਬਿਲਕੁਲ ਜੀ, ਐਮਐਲਏ ਦੇ ਤੌਰ, ਪਿਤਾ ਦੇ ਤੌਰ ਤੇ ਦੇਖ ਦੇਖੋ ਜੀ, ਮੈਂ ਹਮੇਸ਼ਾ ਉਹਨਾਂ ਦੀ ਗਾਈਡੈਂਸ ਨਾਲ ਹੀ ਆਪਾਂ ਕੀਤਾ ਹੈ ਜੋ ਕੀਤਾ ਹੈ। ਪਰਿਵਾਰ ਵਿੱਚ ਪਹਿਲੇ ਦਾਦਾ ਜੀ ਦੀ ਗਾਈਡੈਂਸ ਵੀ ਹਜੇ ਸਾਨੂੰ ਹੈਗੀ ਹੈ, ਤੇ ਮਗਰ ਇੱਕ ਪਿਤਾ ਐਮਐਲਏ ਦੇ ਤੌਰ ਤੇ ਜੋ ਆਪਾਂ ਵਾਅਦੇ ਕੀਤੇ ਨੇ, ਜੋ ਜਲੰਧਰ ਵੈਸਟ ਦੇ ਲੋਕਾਂ ਨੂੰ ਜੋ ਪਿਛਲੇ ਸੱਤ ਸਾਲ 'ਚ ਸੰਤਾਪ ਝੇਲਣਾ ਪਿਆ ਹੈ, ਜਿਹੜਾ ਜਲੰਧਰ ਵੈਸਟ ਦਾ ਗ੍ਰਾਫ ਡਾਊਨ ਆ ਗਿਆ ਹੈ ਹਰ ਚੀਜ਼ ਵਿੱਚ, ਚਾਹੇ ਕ੍ਰਾਈਮ ਨੂੰ ਲੈ ਕੇ, ਨਸ਼ੇ ਨੂੰ ਲੈ ਕੇ, ਦੜਾ ਸੱਟਾਂ ਨੂੰ ਲੈ ਕੇ, ਜਿਹੜੀਆਂ ਬੇਸਿਕ ਸੁਵਿਧਾਵਾਂ ਨੇ, ਨੀਡਸ ਨੇ, ਲਾਈਟ, ਸੀਵਰੇਜ ਤੇ ਪਾਣੀ ਦੀਆਂ, ਉਹ ਜਿਹੜੀਆਂ ਸੱਤ ਸਾਲ 'ਚ ਗ੍ਰਾਫ ਡਾਊਨ ਆਇਆ ਨਾ, ਉਹਨੂੰ ਆਪਾਂ ਉੱਪਰ ਲੈ ਕੇ ਜਾਣਾ ਆ। ਤੇ ਇਹ ਮੈਂ ਆਪਣੇ ਪਿਤਾ ਜੀ ਕੋ ਐਜ਼ ਏ ਐਮਐਲਏ ਉਮੀਦ ਕਰਦਾ ਵਾਂ ਕਿ ਉਹ ਇਹਨਾਂ 'ਚ ਖਰੇ ਉਤਰਨਗੇ।
ਅੱਛਾ, ਤੁਹਾਨੂੰ ਗਣਿਤ ਤਾਂ ਬਹੁਤ ਵਧੀਆ ਆਉਂਦਾ ਹੋਏਗਾ, ਮੈਂ ਇੱਕ ਵੈਸੇ ਸਵਾਲ ਕਰ ਲੈਣਾ। ਇਸ ਵਕਤ ਜੇਕਰ ਵੋਟਾਂ ਦੀ ਗਿਣਤੀ ਦੇਖ ਲਈਏ, ਪੰਜਾਹ ਹਜ਼ਾਰ ਸੱਤ ਸੌ ਬੱਤੀ ਵੋਟਾਂ ਮਹਿੰਦਰ ਭਗਤ ਜੀ ਔਰ ਸੁਰਿੰਦਰ ਕੌਰ ਜੀ ਦੇ ਕੋਲੇ ਪੰਦਰਾਂ ਹਜ਼ਾਰ ਸੱਤ ਸੌ ਅਠਾਈ, ਜਦੋਂ ਕਿ ਸ਼ੀਤਲ ਕੋਲ ਸੋਲਾਂ ਹਜ਼ਾਰ ਛੇ ਸੌ ਸੋਲਾਂ।
ਭਗਤ ਜੀ ਨੂੰ ਪੈ ਗਿਆ।
ਜੇਕਰ ਦੋਨਾਂ ਨੂੰ ਜੋੜ ਲਿਆ ਜਾਵੇ, ਤੀਹ ਹਜ਼ਾਰ ਬਣਦਾ ਹੋਏਗਾ।
ਹਾਂਜੀ ਹਾਂਜੀ ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਕਿ ਮੈਂ ਉਹੀ ਕਹਿਣਾ, ਮੋਰ ਦੈਨ ਪਚਵੰਜਾ ਪਰਸੈਂਟ ਜਿਹੜੀ ਵੋਟ ਹੈ, ਟੋਟਲ ਪੋਲ ਜਿਹੜੀ ਵੋਟ ਹੈ, ਉਹਦਾ ਮੋਰ ਦੈਨ ਪਚਵੰਜਾ ਪਰਸੈਂਟ ਵੋਟ ਇੱਧਰ ਜਾ ਰਿਹਾ ਕਿ ਉਹ ਜੇ ਸਾਰੀਆਂ ਬਾਕੀਆਂ ਪਾਰਟੀਆਂ ਦਾ ਜੇ ਇਕੱਠਾ ਵੀ ਕਰ ਲਈਏ ਤੇ ਉਹ ਨਹੀਂ ਬਣਨਾ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਲੰਧਰ ਵੈਸਟ ਦੀ ਜਨਤਾ ਦਾ ਕਿ ਉਹਨਾਂ ਨੇ ਇੱਕ ਇਤਿਹਾਸਿਕ ਜਿੱਤ ਦੇ ਕੇ ਮਹਿੰਦਰ ਭਗਤ ਜੀ ਨੂੰ ਵਿਧਾਨ ਸਭਾ ਦੀ ਸੀੜੀਆਂ ਚਾੜ੍ਹਿਆ ਆ ਤੇ ਉਹ ਇਹਨਾਂ ਆਪਣੇ ਕਰਤੱਵ ਵਿੱਚ ਬਿਲਕੁਲ ਖਰਾ ਉਤਰਨਗੇ ਜੀ।
ਤਾਂ ਮਹਿੰਦਰ ਭਗਤ ਦੇ ਜਿਹੜੇ ਬੇਟਾ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਸੀ, ਤਾਂ ਸਿੱਧੇ ਤੌਰ ਤੇ ਕਹਿੰਦੇ ਨਜ਼ਰ ਆਏ ਕਿ ਮੇਰੇ ਪਿਤਾ ਤੇ ਜਿਹੜਾ ਇੱਕ ਵੱਡਾ ਭਰੋਸਾ ਹੈਗਾ ਉਹ ਜਤਾਇਆ ਗਿਆ ਹੈਗਾ ਔਰ ਉਸ ਭਰੋਸੇ ਦੇ ਉੱਪਰ ਮੇਰੇ ਪਿਤਾ ਖਰੇ ਉਤਰਨਗੇ ਔਰ ਜਲੰਧਰ ਵੈਸਟ ਦੇ ਲੋਕਾਂ ਨਾਲ ਜੋ ਚੋਣ ਵਾਅਦੇ ਕੀਤੇ ਸੀ ਉਹ ਚੋਣ ਵਾਅਦੇ ਪੂਰੇ ਕੀਤੇ ਜਾਣਗੇ।